ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਮਾਰਨਿੰਗ ਦੇ 10, 10:30 ਦਾ ਟਾਈਮ ਹੈਗਾ। ਆਪਾਂ ਨੇ ਕੰਮ ਧੰਦੇ ਸਾਰੇ ਕਰ ਲਏ ਨੇਗੇ। ਆਪਾਂ ਜਾਂਦੇ ਹਾਂ ਜੀ ਜੋਗੀ ਪੀਰ, ਕਿਉਂਕਿ ਮੇਲਾ ਤਾਂ ਹੁਣ ਖਤਮ ਹੋ ਗਿਆ, ਆਪਾਂ ਮੇਲਾ ਦੇਖਣ ਨਹੀਂ ਜਾਂਦੇ, ਆਪਾਂ ਜਾਵਾਂਗੇ ਜੀ ਮੱਥਾ ਟੇਕਣ। ਪਹਿਲਾਂ ਭੀੜ ਸੀਗੀ ਤੇ ਬਾਬੇ ਦਾ ਹਨਾ ਸ਼ੁਕਰਾਨਾ ਆਪਾਂ ਕਦੋਂ ਮਰਜ਼ੀ ਕਰ ਸਕਦੇ ਆਂਗੇ। ਤੇ ਪਰ ਮੈਂ ਚਹਿਲਾਂ ਦੀ ਧੀ ਆਂ, ਪਰ ਸਾਨੂੰ ਵੀ ਜਾਣਾ ਜ਼ਰੂਰੀ ਹੁੰਦਾ ਹੈਗਾ। ਚਹਿਲਾਂ ਦੀਆਂ ਧੀਆਂ ਨੂੰ ਵੀ ਚਾਹੇ ਸਾਲ ਪਿੱਛੋਂ ਕੇਰਾਂ ਵਗ ਜਾਈਏ, ਜਾਣਾ ਜ਼ਰੂਰੀ ਹੁੰਦਾ ਹੈਗਾ। ਤੇ ਕਿਉਂਕਿ ਜੇ ਬਚਨ ਹੀ ਹੋਏ ਹੋਏ ਨੇ ਬਾਬਾ ਜੀਆਂ ਦੇ ਵੀ ਚਹਿਲਾਂ ਦੀਆਂ ਧੀਆਂ ਮੇਰੇ ਦਰ ਤੇ ਵਿਆਹੀਆਂ ਹੋਈਆਂ ਵੀ ਆਉਣਗੀਆਂ, ਹੈ, ਕਾਸੇ ਦੀ ਟੋਟ ਨਹੀਂ ਰਹਿਣੀ। ਤੇ ਧੀਆਂ, ਚਾਹੇ ਧੀਆਂ ਨੇ ਚਾਹੇ ਪੁੱਤ ਨੇ ਚਹਿਲਾਂ ਦੇ, ਬੇਔਲਾਦੇ ਵੀ ਨਹੀਂ ਰਹਿਣੇ। ਬਾਬਾ ਜੀ ਦਾ ਨਾ ਇਹ ਬਚਨ ਕਰੇ ਹੋਏ ਨੇਗੇ। ਲੋ ਜੀ, ਆਪਾਂ ਹਨਾ ਇੱਧਰ ਬਣਾਉਣਾ ਦੇਗ, ਆਪਾਂ ਦੇਗ ਸਜਾ ਕੇ ਘਰੋਂ ਲੈ ਕੇ ਜਾਵਾਂਗੇ ਬਣਾ ਕੇ। ਤੇ ਆਪਾਂ ਦੇਗ ਬਣਾਉਣੇ ਆਂਗੇ। ਦੇਗ ਲਈ ਆਪਾਂ, ਤੁਹਾਨੂੰ ਪਤਾ ਹੀ ਆ, ਭੈਣਾਂ ਬਣਾਉਂਦੀਆਂ ਹੀ ਰਹਿੰਦੀਆਂ ਨੇ ਦੇਗ। ਤੇ ਦੇਸੀ ਘਿਓ ਦੀ ਦੇਗ ਬਣਾ ਕੇ ਲੈ ਕੇ ਜਾਵਾਂਗੇ, ਕਿਉਂਕਿ ਜਿਵੇਂ ਮੇਰੀ ਤਮੰਨਾ ਸੀ ਹਨਾ, ਵਾਹਿਗੁਰੂ ਆਪਣੀ ਝੋਟੀ ਠੀਕ ਠਾਕ ਹੋ ਗਈ ਤੇ ਆਪਾਂ ਸੁੱਖ ਦੇ ਆਵਾਂਗੇ, ਨੇ ਜਾ ਆਵਾਂਗੇ। ਪਰ ਮੈਥੋਂ 2 ਸਾਲ ਹੋ ਗਏ ਨਹੀਂ ਜਾਇਆ ਗਿਆ। ਤੇ ਹੁਣ ਜਦੋਂ ਉਹੀ ਗੱਲ ਹੈ ਹਨਾ, ਬਸ ਹਾਂ, ਆਉਂਦੀ ਚੌਥ ਨੂੰ ਜਾਵਾਂਗੇ, ਆਉਂਦੀ ਚੌਥ ਨੂੰ ਜਾਵਾਂਗੇ। ਹੁਣ ਮੇਲਾ ਕਰਕੇ ਭੀੜ ਜ਼ਿਆਦਾ ਸੀ, ਮੈਂ ਕਿਹਾ ਚਲੋ ਹੁਣ ਘਰੋਂ ਹੀ ਵਗ ਜਾਓ। ਅੱਜ ਬਸ ਮੇਲਾ ਨਹੀਂ ਹੈਗਾ, ਅੱਜ ਤਾਂ ਇੱਥੇ ਘੋਲ ਘੂਲ ਖੇਡ ਹੀ ਹੋਣਗੇ। ਤੇ ਦਿਨ ਹੈਗਾ ਜੀ ਅੱਜ ਐਤਵਾਰ, ਬੱਚੇ ਵੀ ਘਰੇ ਨੇਗੇ। ਤੇ ਇੱਧਰ ਮੇਰੇ ਘਿਓ ਧਰਿਆ ਹੋਇਆ। ਚਲੋ ਜੀ, ਆਪਾਂ ਹਨਾ ਦੇਗ ਬਣਾ ਕੇ ਮਿਲਦੇ ਹਾਂ ਤੁਹਾਨੂੰ। ਬੱਚੇ ਦੇਖਦੇ ਨੇਗੇ ਅੱਜ ਫਿਲਮ, ਫਿਲਮ ਦੇਖਦੇ ਨੇ ਬੀਬੀ ਰਜਨੀ ਦੀ। ਹਾਂ, ਤੇ ਐਤਵਾਰ ਆ, ਕੰਮ ਕਰਾ ਕੇ ਮੇਰੇ ਨਾਲ ਤੇ ਫਿਲਮ ਦੇਖਦੀਆਂ ਨੇ, ਕਹਿੰਦੀ ਫੇਰ ਪੜ੍ਹਾਂਗੇ ਅਸੀਂ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ, ਦੇਗ ਸਜਾ ਕੇ, ਬਣਾ ਕੇ, ਹਨਾ। ਤੇ ਮੇਰੀ ਤਿਆਰੀ ਸਾਰੀ, ਆਪਾਂ ਫਿਰ ਮਿਲਦੇ ਹਾਂ। ਆਪਾਂ ਜੀ ਮੱਥਾ ਟੇਕ ਆਏ ਜੋਗੀ ਪੀਰੀ ਜਾ ਕੇ, ਤੇ ਭੀੜ ਸੀ ਬਹੁਤ, ਗਰਮੀ ਵੀ ਬਹੁਤ ਸੀਗੀ। ਤੇ ਆ ਕੇ ਚਾਹ ਧਰੀ ਆ ਹੁਣ, ਕਿਉਂਕਿ ਆਹ ਤੀ ਜਲੇਬੀਆਂ ਲਿਆਂਦੀਆਂ ਨੇ, ਕੁਛ ਅਸੀਂ ਖਾ ਲਈਆਂ ਹੁਣ ਸਾਰਾ, ਕੁਛ ਚਾਹ ਨਾਲ ਖਾਵਾਂਗੇ। ਸਰਦਾਰ ਜੀ ਪਏ ਗਏ, ਕਹਿੰਦੇ ਥੱਕ ਗਏ। ਗੁਰਮਨ ਕੇਸੀ ਨਹਾਤੀ ਸੀ, ਗੁਰਮਨ ਕੇਸੀ ਨਹਾਤੀ। ਇਧਰ ਬੀਬੀ ਤੇਲ ਲਾਉਂਦੀ ਹੈ ਗੁਰਮਨ ਦੇ। ਤੇ ਇੱਧਰ ਬੈਠੀ ਆ ਆਪਣੀ ਸੁਖਮਨ ਕੌਰ।
ਸਾਰਾ ਪਰਿਵਾਰ ਦਰਵਾਜ਼ੇ 'ਚ ਬੈਠਿਆਂਗੇ ਤੇ ਚਾਹ ਧਰ ਕੇ ਆਈਆਂ, ਚਾਹ ਪੀਣਾ, ਸਾਰਾ ਪਰਿਵਾਰ ਚਾਹ ਦੇ ਇੰਤਜ਼ਾਰ 'ਚ ਆ।
ਕਿਹਦਾ ਕੰਮ ਕਿਹਾ ਤਾਂ ਉਹਨੂੰ ਮੈਂ ਛੇਤੀ ਛੇਤੀ ਕਰਕੇ ਫੜਾ ਦੇ।
ਕਿਹੜੀ?
ਕਿਤੇ ਵਗ ਜਾ, ਘਰ ਦੀ ਚਾਹ ਬਿਨਾਂ ਨਹੀਂ ਸਰਦਾ।
ਨਾਲੇ ਜੂਨੀਅਰ ਮੰਗਾ ਦੇ, ਨਾਲੇ 3।
ਨਾ ਬਾਈ, ਡੈਡੀ ਉਹ ਤਾਂ ਸਾਡੇ ਨਾਲ ਹੀ ਦੇਖੂ।
ਉਹ ਤਾਂ ਫੇਰ ਵੀ ਆ ਜਾਣਗੇ ਉਹ
ਅਸੀਂ ਫਿਰ ਟੀਵੀ ਤੇ ਲਾ ਕੇ ਵੇਖਾਂਗੇ।
ਨਾ ਉਹ ਦਿਖਾ
ਇਹਨਾਂ ਨੇ ਬੀਬੀ ਰਾਜਨੀ ਦੀ ਫਿਲਮ ਦੇਖ ਲਈ ਅੱਜ ਸੁਖਮਨ ਹੋਰੀਆਂ ਨੇ। ਹੱਥ ਨੇ ਮੈਨੂੰ ਹਾਂ ਸਿਨੇਮੇ ਮੋਬਾਈਲ ਤੇ ਦੇਖ ਲਈ।
ਅੱਜ ਸਿਨੇਮੇ 'ਚ ਦੇਖ ਕੇ ਆਏ ਨੇ ਜਾ ਕੇ, ਖੜੇ ਪੈ ਗਈਆਂ, ਕਹਿੰਦੀ ਜਾਣਾ ਹੀ ਜਾਣਾ।
ਪੁੱਤ, ਮੈਨੂੰ ਲਾ ਕੇ ਭਰ ਕੇ ਦਿਓਗੇ ਮੇਰੇ ਮੋਬਾਈਲ 'ਚ, ਹੱਥ ਨੇ ਮੈਂ ਦੇਖੂੰਗੀ। ਠੀਕ ਆ। ਤੇ ਮੈਂ ਰਹਿ ਗਈ, ਮੈਂ ਬਾਬੇ ਜੋਗ ਪੀਰ ਦੇ।
ਇਹ ਕਹਿੰਦੀ ਸੁਨਾਮ ਜਾਣਾ ਸੀ ਦੇਖਣ, ਹਟ ਗਿਆ ਨਹੀਂ, ਹਾਰ ਕੇ ਲੈ ਕੇ ਗਿਆ।
ਸੁਨਾਮ ਤਾਂ ਕਾਹਨੂੰ ਗਏ ਨਹੀਂ, ਘਰੀ ਮੋਬਾਈਲ 'ਚ ਦੇਖੀ ਆ।
ਵਿਚਾਰੀਆਂ ਬੀਬੀ ਰਾਜਨੀ ਫਿਲਮ ਦੇਖ ਕੇ ਹਟੀਆਂ।
ਲੈ ਪੁੱਤ, ਹੱਥ ਤੇ ਧਰ ਲਈ ਤੇਲ ਨੂੰ, ਹੱਥ ਤੇ ਧਰ ਲਈ ਜੀ।
ਧਰ ਲੈ ਫਿਰ ਹੁਣ ਤਾਂ ਹੱਥ ਧਰ ਲੈ।
ਮੈਂ ਕਿਹਾ ਕੁਛ ਨਹੀਂ ਕਰਿਆ, ਮੈਂ ਪਈ ਨੇ ਜ਼ੋਰ ਲਾ ਮੈਂ ਤੇਲ ਚੱਕ ਲਿਆ ਨੀ, ਤੇਲ ਚੱਕ ਲਿਆ ਨਾ ਜੀ, ਹੁਣ ਸਾਰਾ ਕੁਛ ਆਪ ਲਿਆਈ ਆ ਤਾਂ ਮੂਹਰੇ ਬਹਿ ਗਈ।
ਇਹ ਤਾਂ ਹੀ ਨੇ, ਇਹ ਤਾਂ ਕੋਈ ਡੰਡਾ ਰੱਖੇ ਤੂੰ ਲੋਟ ਆਉਣਗੀਆਂ, ਹੁਣ ਨੀ ਲੋਟ ਆਉਂਦੀਆਂ।
ਹਾਏ, ਕਹਿੰਦੀ ਮੈਂ ਤਾਂ ਪੈਣੀ ਆ ਕਿ ਤੂੰ ਮੇਰੇ ਲਵੇ ਨਾ ਲੱਗ।
ਮੈਂ ਹੁਣ ਜਦੋਂ ਦੀ ਆਈਆਂ ਦੋ ਤਿੰਨ ਵਾਰੀ ਕਹਤਾ ਲੈ ਤੇਲ ਲਾ ਲਾ ਥੋੜਾ ਜਿਹਾ।
ਅੱਛਾ, ਹੁਣ ਭਾਈ ਐਂ ਕੀ ਪਤਾ ਕੌਣ ਝੂਠਾ ਹੈਗਾ।
ਬੀਬੀ ਨੂੰ ਤਾਂ ਆ ਕੇ ਮੈਂ ਮਸਾਂ ਉਠਾਇਆ।
ਵੀ ਮੈਂ ਕੀ ਕਰਾਂ ਭਾਈ, ਮੈਂ ਤਾਂ ਬਿਮਾਰ ਹੋਈ ਪਈ
ਤੈਨੂੰ ਕਿਹਾ ਵੀ ਟੈਸਟ ਕਰਾ ਲੈ, ਕਹਿੰਦੀ ਮੈਂ ਟੈਸਟ ਮੈਂ ਇਹਨੂੰ ਕਹਿ ਰਹੀ ਜਾ ਤੂੰ ਕਰਵਾ ਲਈ ਹੱਥ ਨੇ ਜੇ।
ਮੈਂ ਉਹ ਸੱਦ ਲੈਣਾ ਉਹਦੀ ਸੱਦਾਂ ਵੀ।
ਹਾਂ।
ਲੈਬੋਰਟਰੀ ਵਾਲੇ ਨੂੰ ਹੋਰ ਘਰੇ ਉਹ ਟਾਇਲ ਲੈ ਜਾਊਗਾ, ਟੈਸਟ ਘਰੇ ਕਰ, ਰਿਪੋਰਟ ਆ ਜਾਊਗੀ।
ਸੱਦਾਂ
ਸੱਦ ਲਈ ਫਿਰ, ਸੱਦ ਲਈ।
ਹੈਂ?
ਹੋਰ ਟੈਸਟ ਕਰਕੇ ਹੀ ਪਤਾ ਲੱਗੂਗਾ ਵੀ ਕੀ ਦੁੱਖ ਤਕਲੀਫ ਹੈਗੀ।
ਸੱਦਦਾ ਮੈਂ, ਕਰਦਾ ਫੋਨ, ਕਰਦਾ ਫੋਨ ਮੈਂ ਉਹਨੂੰ।
ਟੈਸਟ ਕਰਾ ਕੇ ਦਵਾਈ ਲੈ ਲਈ, ਇੰਨੇ ਥੇ ਤਾਂ ਦਵਾਈ ਵੀ ਮਾੜੀ ਹੈਗੀ, ਗੋਲੀਆਂ ਛੱਟੀ ਜਾਂਦੇ ਆ। ਲੋ ਜੀ, ਦੇਖ ਕੇ ਆਉਣੇ ਆਪਣੀ ਚਾਹ ਬਣ ਗਈ ਜਾਂ ਨਾ ਬਣ ਗਈ। ਚਾਹ ਪੀ ਕੇ ਦਮ ਲੈ ਕੇ ਘੰਟਾ ਫਿਰ ਕੰਮ ਕਰਾਂਗੇ। ਗੁਰਮਨ, ਸੁਖਮਨ, ਤੇਰੇ ਤੇਲ ਮੈਂ ਲਾਵਾਂ?
ਕੀ ਕਿਹਾ ਫਿਰ? ਛੇਤੀ ਕਰ।
ਮੈਂ ਤਾਂ ਆਪੇ ਲਾ ਲੂੰਗੀ, ਮੁੱਸੇ ਬਾਲ ਲਾ ਲੂੰ।
ਚੀਰਨੀਆਂ ਬਾੜ ਕੇ ਨੀ ਲੱਗਦਾ ਜੇ ਤੂੰ ਉੱਤੇ ਉੱਤੇ ਲਾ ਲੈਣੀ ਆ।
ਮੈਂ ਤਾਂ ਆਪੇ ਲਾ ਲੂੰਗੀ।
ਹੈਂ?
ਮੈਂ ਲਾਉਣੀ ਆ ਪਾ ਲਈ ਦੋਨਾਂ ਨੂੰ।
ਕੌਣ ਸੀ ਹੈ?
ਆਪੇ ਲਾਉਂ ਬੀਬੀ।
ਕਦੋਂ ਤਾਂ ਬਿਮਾਰ ਰਾਤ ਦੀ ਤੂੰ ਮੇਰੇ ਹਾੜੀ ਕੱਢੀ ਜਾਂਦੀ ਆ।
ਕਹਿੰਦੀ ਤੁਸੀਂ ਵਾਲਾ ਲਾ ਲੈਣੀ ਆ ਤੇਲ।
ਫਿਰ ਰਾਤ ਤੂੰ ਰਾਤ ਹੈ ਨਹੀਂ ਰਾਤ
ਮੈਂ ਤਾਂ ਰਾਤ
ਇਹ ਤਾਂ ਸੱਚ ਕੱਲ ਹੱਥ ਨੇ ਦਿਨਾਂ ਹੱਥ ਕੈਸੀ ਹਨਾ।
ਆ ਰਹੇ ਨਾਲ ਲੱਗ ਰਹੀ ਹੈ।
ਲੋ ਜੀ, ਆਪਣੀ ਚਾਹ ਬਣ ਗਈ ਆ, ਕੌਲਿਆਂ 'ਚ ਪੈ ਗਈ ਆ। ਉਹ ਸਰਦਾਰ ਜੀ ਦੇ ਸਾਰੇ ਲਿਫਾਫਾ ਕੋਲੇ ਰੱਖੀ ਬੈਠੇ ਨੇ।
ਕਿੰਨੀਆਂ ਕੰਮ ਨੇ?
ਤੇ ਆਹ ਬੀਬੀ ਸਰਵਾਹੀ ਨੇ, ਬੀਬੀ ਨੂੰ ਕਿਹਾ ਨਾ, ਸਰਦਾਰ ਜੀ ਨੇ ਕਿਹਾ, ਕਹਿੰਦਾ ਬੀਬੀ ਮੈਂ ਟੈਸਟ ਵਾਲੇ ਭਾਈ ਨੂੰ ਕਹਿ ਦੇਣਾ ਘਰੀ ਟੈਸਟ ਵੀ ਲੈ ਜਾਣਗੇ, ਘਰ ਕਹਿ ਦੇਣਗੇ ਉਹਨਾਂ ਨੂੰ, ਘਰੇ ਆ ਜਾਣਗੇ ਕਿ ਵੀ ਕਾਹਦੇ ਕਰਾਉਣੇ ਨੇ।
3 ਮਿੰਟਾਂ ਦੇ ਲਾਈ 3.5 ਮਿੰਟਾਂ ਦੇ। ਪਕੌੜੇ ਖਾਣੇ।
ਕਹਿੰਦਾ ਉਹ ਪੁੱਛਣਗੇ, ਕਹਿੰਦੀ ਮੈਂ ਸੋਚ ਕੇ ਦੱਸਦੀ ਹਾਂ, ਸੋਚ ਕੇ ਦੱਸਦੀ।
ਨਹੀਂ ਵੀ ਕਾਹਦੇ ਕਰਾਉਣਾ ਨੇ ਹੈ?
ਹੋਰ ਮੈਂ ਹੁਣ ਵਿਹਲੀ ਤਾਂ ਹੋ ਜਾ।
ਸੋਚਦੀ ਹੈ ਵੀ ਕਾਹਦੇ ਕਰਾਏਂਗੀ, ਸੋਚ ਕੇ ਕਰਾਏਂਗੀ, ਕੀ ਬਿਮਾਰੀ ਹੈ?
ਕੀ ਪਤਾ ਕੀ ਬਿਮਾਰੀ ਹੈ।
ਥਕਾਵਟ ਰਹੇ, ਥਕਾਵਟ ਤਾਂ ਮਾੜੇ ਜਿਹੇ ਨਾਲ ਹੀ ਹੋ ਜਾਂਦੀ ਆ, ਮਾੜੇ ਮੋਟੇ ਕੰਮ ਨਾਲ।
ਥਕੇਵੇਂ ਦੀ ਹੈ।
ਮੈਂ ਬੜੇ ਹੋ ਗਏ ਧੋਏ।
ਲੈ ਬਈ, ਜੇ ਲਵਾਉਣਾ ਤਾਂ ਆ ਜੀ।
ਕਰਵਾ ਲਈ, ਖੂਨ ਖਾਨ ਨਾ ਸੰਘਣਾ ਹੋਵੇ, ਸੈੱਲ ਸੁੱਲ ਘੱਟ ਜਾਂ ਵੱਧ ਜਾਂਦੇ ਨੇ, ਜਦੋਂ ਰੋਜ਼ ਥਕਾਵਟ ਹੋਣ ਲੱਗ ਜਾਂਦੀ ਹੈ।
ਜੈਟ ਚ
ਜਾਂ ਢੱਡਰੀ ਲੈ ਜਾਓ, ਉੱਥੇ ਕਰਾ ਲਿਓ।
ਇੱਥੇ ਲੈ ਜੂ।
ਵਧੀਆ ਨਹੀਂ ਆਈ।
ਹੈਂ?
ਤੇ ਡਿਗਰੀ ਬੋਟਲ ਨਹੀਂ ਵਧੀਆ।
ਇੱਥੋਂ ਲੈ ਜੂ ਆ ਕੇ, ਉਹ ਇੱਥੇ ਹੀ ਫੜਾ ਜੂਗਾ। ਕਿਤੇ ਡਰੀ ਜਾਣਾ ਨਹੀਂ।
ਨਾ
ਮੇਰਾ ਲੱਗ ਗਿਆ। ਡੈਡੀ, ਗੁਰਮਨ ਗੁਰਮਨ
ਝੂਟਾ ਲੈ ਆਈ ਜਾਂ ਢੱਡਰੀ ਜਾਣਾ।
ਬਾਬੇ ਨੂੰ ਕਹੋ ਝੂਟਾ ਲੈ ਲੈ।
ਨਾ ਬੀਬੀ ਨੂੰ ਲੈ ਜੀ।
ਆਪਾਂ ਤੇ ਜ਼ਿੰਮੇਵਾਰੀ ਨਹੀਂ ਹੈਗੀ ਤੇਰੇ ਨਾਲ।
ਚੱਲ ਗੁਰਮਨ, ਖੜਾ ਹੋ, ਪੀ ਜਾ, ਹੱਥ ਧੋਇਆ।
ਮੇਰੀ ਨਾ ਕੋਈ ਨਾ।
ਚਾਹ ਪੀ ਲੈ।
ਆਪਾਂ ਡਰਾਈਵਰ ਨਹੀਂ ਹੈਗੇ, ਡਰਾਈਵਰ ਇੱਕ ਬਲੈਕ ਬੰਦਾ ਆਏਗਾ।
ਉਹ ਜਲੇਬੀਆਂ ਤੇ ਜ਼ੋਰ ਲੱਗਿਆ ਪਿਆ।
ਠੀਕ ਹੈ।
ਗੁਰਮਨ, ਸੁਖਮਨ।
ਐਵੇਂ ਨਹੀਂ ਲਾਇਸੈਂਸ ਬਣਾ, ਤੇਰਾ ਲਾਇਸੈਂਸ ਕਾਹਦੇ ਖਾਤਰ ਬਣਾ ਕੇ
ਚਾਹ ਪੀ ਕੇ।
ਲਵਾਵੇਂਗੀ ਤੇਲ ਕੇ ਨਾ?
ਦਿੱਤਾ?
ਉਹ ਤਾਂ ਸਵੈਰੀ ਨੂੰ।
ਲੋ ਜੀ, ਆਪਾਂ ਸਬਜ਼ੀ ਬਣਾਉਣੇ ਆਂਗੇ। ਪਹਿਲਾਂ ਪਿਆਜ਼ ਭੁੰਨਾਂਗੇ। ਤੇ ਜੀਰਾ ਪਾ ਕੇ ਪਿਆਜ਼ ਭੁੰਨ ਲਿਆ। ਦੋ ਦੋ ਕੰਮ ਹੁਣ ਆਪਾਂ ਇਕੱਠੇ ਛੇੜਾਂਗੇ। ਆਹ ਫੜਾ ਵੀ ਮਾਂਜਣ ਵਾਲਾ, ਉੱਥੇ ਭਾਂਡੇ ਮਾਂਜਾਂਗੇ ਫਿਰ।
ਦਾਲ ਪਈ ਆ।
ਕੋਈ ਨਾ, ਦਾਲ ਡੋਲ ਦਾਂਗੇ, ਉਹਦਾ ਥੋੜੀ ਕੱਟੀ ਨੂੰ ਪਾਇਆ ਆਵਾਂਗੇ ਨੂੰ। ਨਹੀਂ ਹਾਂ, ਚਾਹ ਤਾਂ ਮੂੰਹ ਕੱਢ ਕੇ ਧਰਤਾ। ਇਹ ਤਾਂ ਬਾਬਿਆਂ ਨੇ ਉੱਥੇ ਦੇਗ ਮੋੜੀ ਸੀ। ਇਹ ਦੇਗ ਨੇ ਉਹ ਦੁਪਹਿਰੇ ਜਿਹੜੀ ਮੈਂ ਤੜਕੇ ਧਰ ਕੇ ਦਿੱਤੀ, ਉਹ ਵੀ ਦੇਗ ਉਵੇਂ ਤੁਰੀ ਪਈ ਆ।
ਦੇਗ ਬਣਾਈ ਸੀ ਅੱਜ।
ਹੋਰ ਵੀ ਮਰਵਾਏਂਗੀ ਤੈਂ? ਲੋ ਜੀ, ਮਸਾਂ ਪੱਲੀ ਸੁੱਕੀ ਆ ਸਾਡੀਆਂ ਤਾਂ, ਮਸਾਂ ਪੱਲੀਆਂ ਸੁੱਕੀਆਂ ਨੇ। ਕੰਧ ਕੀ ਡਿੱਗੀ, ਕੰਧ ਕੀ ਡਿੱਗੀ, ਸਾਡਾ ਤਾਂ ਸਾਰਾ ਕੰਮ ਅੱਲ ਬੱਲਾ ਜਿਹਾ ਹੋ ਗਿਆ। ਦੋ ਦੋ ਕੰਮ ਇਕੱਠੇ ਛੇੜਨੇ ਪੈਂਦੇ ਨੇ। ਹੁਣ ਸਬਜ਼ੀ ਧਰੀ ਐ, ਨਹੀਂ ਹੁਣ ਪੱਲੀਆਂ ਦੀ ਤਹਿ ਮਾਰ ਲਾਂਗੇ।
ਪੱਲੀ ਲੰਬੀ ਹੋ ਗਈ, ਚੌਰਸੀ ਬਣੀ ਇਹ।
ਇਹ ਕੀ ਉਹਦੇ ਵਾਲੀ ਐ? ਇਹ ਤਾਂ ਜਦੋਂ ਆਪਾਂ ਬਾਹਰਲੇ ਸਾਡੇ ਚ ਮੱਝਾਂ ਬੰਨ੍ਹਦੇ ਸੀ, ਉਹ ਚੌਂਤੀ ਦੀਆਂ ਤਣੀਆਂ ਬੰਨਣ ਨੂੰ।
ਅੱਛਾ। ਮੈਂ ਵੀ ਆਖਾਂ ਕਿ ਚੌਰਸ ਹੋ ਗਈ।
ਨਾ, ਇਹ ਤਾਂ ਮੱਝਾਂ ਵਾਲੇ ਬਰਾਂਡੇ ਦੀ ਹੈਗੀ। ਇੱਕ ਸਾਲ ਆਪਾਂ ਬਾਹਰਲੇ ਸਾਡੇ ਚ ਨਹੀਂ ਲਾਈਆਂ ਪੱਲੀਆਂ, ਤੇ ਉਹ ਪੱਲੀ ਹੈ ਇਹ। ਆ ਹੋ ਗਈ ਸੈੱਟ ਬਸ ਹੁਣ। ਗੁਰਮਨ ਕੱਟ ਸੀ ਫੇਰ ਪੁੱਤ।
ਨਿੱਕੀ ਜਿਹੀ ਕਰਕੇ ਲਿਆ ਘੁੱਟ ਘੁੱਟ। ਉਹ ਤਾਂ ਫੁੱਲ ਫੁੱਲ ਜਿਹੀ ਕਰਦੀ।
ਸੱਸ ਮੇਰੀ ਕੱਢੂਗੀ ਨੂੰ, ਉਹ ਤਾਂ ਵੱਡਾ ਉਹ ਬੋਰਾ ਹੈਗਾ।
ਉਸ ਵੀ ਹੈ ਫਿਰ ਚੱਜ ਨਾਲ ਤਾਂ ਬੱਚੇ ਨੂੰ ਕਰ ਦਿੰਦੀ।
ਲੋ ਜੀ, ਮੋਤੀਆਂ ਵਾਲੀ ਸਰਕਾਰ ਤੜਕਾ ਚੱਜਰੀ ਬਣਾ ਲੈਣੀ। ਉਹ ਆਲਾ ਕਹਿ ਦਿੰਦਾ ਬੋਰੀਆਂ ਪੱਲੀ ਨੇ ਸਮਾਈ ਇਹਨਾਂ ਦੀ ਬਹੁਤ ਕਰਨੀ ਪੈਂਦੀ ਹੈ। ਜਦੋਂ ਆਲਾ ਮੰਗ ਕੇ ਲੈ ਜਾਂਦਾ ਨਾ, ਸੱਚੀ ਰੇਤੇ 'ਚ ਮੱਧ ਕੇ ਦੇ ਜਾਂਦਾ, ਫਿਰ ਔਖਾ ਹੋ ਜਾਂਦਾ। ਚੱਲ ਹੁਣ ਤਾਂ ਆਪਦੇ ਘਰੇ ਮੱਧੀ ਗਈ ਸੀ, ਆਪਦੀ ਮੱਧੀ ਤਾਂ ਧੋਣੀ ਸੌਖੀ ਹੈ, ਕਿਸੇ ਦੀ ਮੱਧੀ ਧੋਣੀ ਔਖੀ ਹੋ ਜਾਂਦੀ। ਆ ਵੀ ਉਹ ਚੀਜ਼ ਧਰੇ ਆਉਣੀ ਆ ਕਿ ਅਲੱਗ ਧਰਨੀ ਆ? ਆ ਪੱਲੀ
ਕਿਤੇ ਮਰਜ਼ੀ ਕਰ ਲਈ। ਬੱਚੇ ਨੂੰ ਤਾਂ ਮੰਨਣ
ਨਾ ਉਹ ਚਾਹੀ ਧਰ ਦੂ ਭੂੰਗ ਚ।
ਇੱਧਰ ਨਾ ਜਾਵੇ। ਇੱਧਰ ਦੇ ਹੈ।
ਗੁਰ ਮੈਂ ਸਬਜ਼ੀ ਚ ਕੱਟਤੀ ਫੇਰ ਦੋ ਕੰਮ ਇਕੱਠੇ ਵਿੱਢ ਕੇ ਔਖੇ ਹੋਵਾਂਗੇ। ਇਹ ਤਾਂ ਖਾਸ ਹੀ ਉਹ ਆ ਹਨਾ, ਕੈ ਬੋਰੀਆਂ ਦੀ ਹੈ
20-25 ਦੀ ਹੈ।
ਇਹ? ਜਿਹੜੀ ਆਪਾਂ ਸਰੋਂ ਵਾਸਤੇ ਸਮਝਦੀ ਵੀ ਉਹ ਆ ਨਾ,
ਆ ਸੀਮੈਂਟ ਲਾਇਆ ਤੇ
ਸੀਮੈਂਟ ਰਲਾਇਆ ਗਿੱਲਾ ਲਿਆ ਨਹੀਂ, ਇਹ ਤੇ ਬੁਰਕੀ ਨਿਕਲੂ ਹਨਾ। ਇੱਥੋਂ ਕਿ ਨਿਕਲਦੀ ਨਹੀਂ ਬੇਬੇ। ਸੀਮੈਂਟ ਰਲਾਇਆ ਗਿੱਲਾ ਉਧਰ ਜਿੱਦੇ ਉਹ ਸੋਨੀ ਚੱਕ ਬਾਗੇ ਸੀਗੇ। ਹੁਣ ਰਹਿ ਗਿਆ ਮੇਰਾ ਕੰਮ, ਹੁਣ ਇਹਨੂੰ ਮੈਂ ਉਹ ਧਰ ਕੇ ਇਹਦਾ ਮੂੰਹ ਬੰਨ ਕੇ ਆਉਣੀ ਆ ਬੋਰੇ ਜਿਹੇ ਚ। ਥੱਲੇ ਸਿੱਟੀਆਂ ਪਏ ਨੇ ਬੋਰੀਆਂ ਵਾਲੇ ਭੂੰਗ ਹੋ ਜੂ ਕਮਰੇ 'ਚ, ਕਣਕ ਵਾਲੇ ਸਮਾਰ ਸਮਾਰਿਆ ਪਿਆ ਸਾਰੇ ਪਾਸੇ। ਪਹਿਲਾਂ ਸਬਜ਼ੀ ਬਣਾ ਲਾਂ, ਤੂੰ ਲਿਆ ਦਵਾਈ ਫੇਰ ਕੰਮ ਕਰ।
ਆ ਕਿਸੇ ਨੇ ਸੈਂਟੀ ਡੋਲਤਾ।
ਹੋਰ ਕਿੰਨਾ ਸੈਂਟਰ ਦੀ ਸਮੈਲ ਆਈ ਜਾਂਦੀ ਹੈ ਹਨਾ।
ਚੱਕ ਭਾਈ।
ਪਤਾ ਨਹੀਂ ਕਿਉਂ ਸਾਡੇ ਸਾਰੇ ਟੱਬਰ ਨੂੰ ਸੈਂਟ ਚੜਦਾ ਸੀ, ਕਦੇ ਨਹੀਂ ਸੈਂਟ ਸੁੰਟ ਲਾਇਆ। ਸਾਰੇ ਟੱਬਰ ਨੂੰ ਚੜਦਾ ਗਾ ਸਾਡੇ ਨੂੰ ਤਾਂ।
ਦੇਖ ਕੇ ਨਾ ਗੁਰਪ੍ਰੀਤ ਕੀ ਹੋਇਆ।
ਆ ਕੇਰਾ ਪਾਣੀ ਪਾ ਕੇ ਧਰ ਦੇਣੇ, ਫਿਰ ਇਹਨਾਂ ਨੂੰ ਸਰਫ ਪਾ ਕੇ ਧੋਊਂਗੀ। ਭਾਂਡੇ ਮਾਂਜਦੀ ਵਿਹਲੇ ਕਰ ਕਰ ਮੈਂ।
ਬੱਦਲ ਇੱਧਰੋਂ ਹੀ ਫਿਰ ਗਰਮੀ ਜਿਹੜੀ ਆਊਗਾ ਨਾ, ਗਰਮੀ ਝੱਲੀ ਜਾਂਦੀਆਂ ਨੇ ਵਾਸਤਾ।
ਗਰਮੀ ਤਾਂ ਇੰਨੀ ਕਰ ਰੱਖੀ ਹੈ, ਗਰਮੀ ਤਾਂ ਇੰਨੀ ਕਰ ਰੱਖੀ ਹੈ ਰੱਬ ਨੇ। ਤੇਰਾ ਡੈਡੀ ਦੇਖ ਲੈ ਮੁੜ ਕੇ ਨੱਕਾ ਬਦਲਣ ਗਿਆ ਸੀ, ਮੁੜ ਕੇ ਨਹੀਂ ਆਇਆ ਹੈਗਾ।
ਕੀ ਪਤਾ ਬੋਤਲ ਲੈ ਲਓ।
ਹੋਰ ਫੋਨ ਕਰਕੇ ਪੁੱਛਦੇ ਆ, ਜਦੋਂ ਖੇਤ ਵਗ ਜਾਂਦੇ ਨੇ ਫਿਕਰ ਲੱਗ ਜਾਂਦੀ ਹੈ।
ਮੈਂ ਪਤਾ ਨਹੀਂ ਡੈਡੀ ਦਾ।
ਲੋ ਜੀ, ਆਪਾਂ ਹੁਣ ਇਹਦੇ ਵਿੱਚ ਉਹ ਪਾ ਦਿੱਤੀ ਹੈ, ਨਾਲੇ ਆਪਾਂ ਬਣਾਵਾਂਗੇ ਚਟਣੀ।
ਤੇ ਜਾਏ ਸੀ।
ਬੱਚੇ ਕਹਿੰਦੇ ਭਰਿੰਡੀਆਂ ਨਹੀਂ ਅਸੀਂ ਖਾਂਦੇ, ਆਪਾਂ ਚਟਣੀ ਬਣਾਵਾਂਗੇ ਅੱਜ ਹਰੀ ਮਿਰਚ ਦੀ। ਇਹਨੂੰ ਪੱਕਣ ਦੋ, ਉਹ ਧੋਣ ਵਾਲਾ ਧੋ ਕੇ ਲਿਆਉਣਾ। ਢੱਕਣ ਲੇਟੀ ਰਿੰਨੀ ਸੀ ਪਹਿਲਾਂ ਕੜਾਹੀ ਥੋੜੀ ਜਿਹੀ ਲੇਟੀ ਰਿੰਨ ਕੇ ਦੇਖੀ ਸੀ, ਹੁਣ ਲਾ ਦਿੱਤੀ। ਹੁਣ ਤਾਂ ਜਿਹੜੀ ਬਚ ਗਈ ਨੱਕ ਜਾ ਮਾਰ ਕੇ ਖਾਂਦੀ ਆ ਉਹ, ਜਿਹੜੀ ਬਚ ਜਾਣੇ ਦੂਜੀ ਨੂੰ ਪਾ ਦੇਣ ਧਰ ਦੇਣੀ। ਇੱਕ ਧਰਨੀ ਪੈਂਦੀ ਆ, ਇੱਕ ਕੌਲੀ ਕਰਦੀ ਆ, ਉਹੀ ਵਾਧੂ ਰਹਿੰਦੀ ਆ। ਹਾਂ, ਉਹਦੇ ਕਰਕੇ ਨਾ ਝੜ ਹੋਣ ਕਰਕੇ ਸਾਡਾ ਖੇਲ 'ਚ ਵੀ ਜਲਬ ਲੱਗ ਗਈ। ਅੱਜ ਮਾੜਾ ਜਿਹਾ ਮੀਂਹ ਤੋਂ ਛੁਟਕਾਰਾ ਹੋਇਆ ਜੀ ਹੋਊਗਾ। ਜਦੋਂ ਕਾਹਲੀ ਹੋਵੇ, ਕੰਮ ਜ਼ਿਆਦੇ ਪਿਆ ਹੋਵੇ, ਦੋ ਦੋ ਕੰਮ ਵਿੱਢਣੇ ਪੈਂਦੇ, ਫੇਰ ਕਿਸੇ ਕੰਮ ਦਾ ਉਹ ਹੁੰਦਾ ਵਾ। ਆਹ ਦੇਖ ਵੀ ਉਹ 'ਚ ਹੀ ਕੱਢਦਾ ਤੇ ਮਾਂਜਦਾ ਟੀਫਨ। ਵਾਹਿਗੁਰੂ ਵੀ ਬਾਬੇ ਨੇ ਮੋੜੀ ਸੀ ਖਾਲੀ ਭਾਂਡੇ ਨਾਲੋਂ। ਇਹ ਭਾਂਡੇ ਵਿਹਲੇ ਕਰਦੇ ਨੇ, ਕਿੰਨੀ ਸੋਹਣੀ ਦੇਗ ਪਈ ਇਹਦੇ ਖਾ ਲਈ ਫਿਰ। ਚਲੋ ਜੀ ਆਪਾਂ ਸਬਜ਼ੀ ਬਣਾ ਲਈਏ, ਪੱਲੀਆਂ ਸਾਂਭ ਲਈਏ, ਫਿਰ ਮਿਲਦੇ ਹਾਂ, ਠੀਕ ਆ। ਲੋ ਜੀ, ਟਾਈਮ ਹੈ 4:30 ਹੋ ਗਏ ਨੇ। ਸਬਜ਼ੀ ਸੁਬਜੀ ਬਣਾ ਦਿੱਤੀ, ਦੁੱਧ ਵਾਲੇ ਭਾਂਡੇ ਵਿਹਲੇ ਬੁੱਲੇ ਕਰਕੇ ਮਾਂਜ ਦਿੱਤੇ ਨੇ ਆਪਾਂ ਨੇ। ਤੇ ਮੈਂ ਮੱਝਾਂ ਨੂੰ ਪਾਣੀ ਪਿਆਉਣਾ ਸੀ, ਪਰ ਲਾਈਟ ਚਲੀ ਗਈ ਤੇ ਲਾਈਟ ਨਹੀਂ ਹੈਗੀ। ਮੈਂ ਤਾਜ਼ਾ ਕੱਢ ਕੇ ਨਾ ਤਾਜ਼ਾ ਟੈਂਕੀ 'ਚ ਪਾ ਕੇ ਪਾਣੀ ਫੇਰ ਪਿਲਾ ਦੂੰਗੀ। ਜਿਹੜੀ ਗਰਮੀ ਆ ਬਹੁਤ ਹੀ ਜ਼ਿਆਦਾ ਹੈਗੀ।
ਤੇ ਅੱਜ ਐ ਸੀਗਾ ਵੀ ਮੀਂਹ ਤੋਂ ਬਿਨਾ ਦਿਨ ਵਧੀਆ ਰਹੂਗਾ, ਪਰ ਮੌਸਮ ਬੱਦਲ ਹੋ ਗਿਆ ਤੇ ਆਊਗਾ ਮੀਂਹ, ਟਲਦਾ ਨਹੀਂ। ਹਫਤਾ ਹੋ ਗਿਆ ਲਗਾਤਾਰ ਨਾ ਜੀ ਲਹਿਆ ਪਿਆ ਸਿੱਗ ਸਿੱਗ ਤੋਂ, ਸਿੱਲ ਜੀ ਤੋਂ ਜੀ ਲਹਿ ਪੈਣ ਲੱਗਦਾ। ਕਰੜੀ ਕਰੜੀ ਧੁੱਪ ਲੱਗੇ ਨਾ ਫੇਰ ਵਧੀਆ ਹੈਗਾ ਹਨਾ, ਸਾਰਾ ਸੁੱਕ ਜੇ, ਰੜਾ ਰੜਾ ਨਿਕਲਿਆ ਵੀ ਸਾਰਾ ਕੁਛ ਵਿਹੜਾ ਵੀ ਐਂ ਲੱਗਦਾ ਸੱਤਾਂ ਚੱਕ ਚੱਕ ਕਮਰਿਆਂ ਨੂੰ ਧੁੱਪ ਲਵਾ ਦੀ, ਐਨੀ ਸਿੱਲ ਹੋਈ ਪਈ ਹੈਗੀ। ਜੋ ਰੋਜ਼ ਹੀ ਮੀਂਹ ਆਉਂਦਾ, ਰੋਜ਼ ਹੀ ਮੀਂਹ ਆਉਂਦਾ। ਆਹ ਕੀ ਪੱਲੀਆਂ, ਬੋਰੀਆਂ ਦੀ ਪੱਲੀ ਸੀ, ਇਹ ਵੀ 2 ਦਿਨਾਂ ਨੂੰ ਸੁੱਕੀ ਹੈਗੀ, ਕਿਉਂ ਜੋ ਚੱਜ ਨਾਲ ਧੁੱਪ ਨਹੀਂ ਪੈਂਦੀ ਹੈਗੀ। ਚਲੋ ਜੀ, ਅੱਜ ਦਿਨ ਵਧੀਆ ਚੜ੍ਹਿਆ ਸੀ, ਦੋ ਦੋ ਕੰਮ ਕਰਕੇ ਇਕੱਠੇ ਸਾਰੇ ਨਿਬੜ ਗਏ ਨੇਗੇ। ਹਜੇ ਤਾਰ ਲਾਉਣ ਵਾਲੀ ਰਹਿੰਦੀ ਆ ਆਪਣੀ ਕੰਧ ਤੇ, ਕਿਉਂਕਿ ਕੰਧ ਗਿੱਲੀ ਆ, ਹਜੇ 2 ਦਿਨਾਂ ਨੂੰ ਠਹਿਰ ਕੇ ਲਾਉਣਗੇ। ਤੇ ਬਸ ਹੁਣ ਆਪਾਂ ਪਿਆਉਣੇ ਆਂਗੇ ਮੱਝਾਂ ਨੂੰ ਪਾਣੀ। ਪਾਣੀ ਪਿਆ ਕੇ ਫਿਰ ਆਪਾਂ ਗੋਹਾ ਕੂੜਾ ਸੁੱਟ ਕੇ ਧਾਰ ਚੋਵਾਂਗੇ। ਬਸ ਹੁਣ ਪਤਾ ਹੀ ਹੈ, ਹੁਣ ਸਬਜ਼ੀ ਬਣਾ ਦਿੱਤੀ, ਆਟਾ ਗੁੰਨ ਦਿੱਤਾ ਹੈਗਾ, ਦੁੱਧ ਬਾਅਦ ਸਾਰਾ ਠੀਕ ਕਰਕੇ ਦਹੀਂ ਦੁਹੀਂ ਜਮਾ ਦਿੱਤੀ ਹੈਗੀ, ਜਾਣੀ ਕਿ ਦੁੱਧ ਬਾਹਰ ਗਰਮ ਕਰ ਦਿੱਤਾ ਦਹੀਂ ਦਾ। ਤੇ ਫਿਰ ਆਥਣ ਵੇਲੇ ਨਾ ਮੈਨੂੰ ਐਂ ਹੋ ਜਾਣਾ ਵੀ ਚੱਲ ਕੰਮ ਜਿਹਾ ਘੱਟ ਜਾਣਾ, ਇਹੋ ਜਿਹੇ ਵੇਲੇ ਮੈਂ ਸਾਰਾ ਕੁਛ ਕਰਦਾ ਨਹੀਂ ਹੁੰਦੀ ਹੈਗੀ। ਤੇ ਧਾਰ ਚੋ ਕੇ ਦਹੀਂ ਵਾਲੇ ਦੁੱਧ 'ਚ ਥੋੜ੍ਹਾ ਠੰਡਾ ਦੁੱਧ ਪਾ ਦਾਂਗੇ, ਜਾਗ ਪਾ ਦਾਂਗੇ, ਉਦੋਂ ਠੰਡਾ ਹੋ ਜੂ, ਵਧੀਆ ਦਹੀਂ ਜੰਮ ਜੂਗੀ। ਪਹਿਲਾਂ ਤਾਂ ਮੈਂ ਗਰਮੀ ਗਰਮੀ ਕੀ ਕਰਿਆ, ਦਹੀਂ ਨਾ ਉਹ 'ਚ ਲਿਜਾਂਦੀ ਰਹੀ ਹਾਂ ਏਸੀ ਵਾਲੇ ਕਮਰੇ ਦੇ ਵਿੱਚ, ਕਿਉਂਕਿ ਗਰਮੀ ਵਾਲੀ ਸੀ, ਉੱਥੇ ਵਧੀਆ ਜੰਮ ਜਾਂਦੀ ਸੀ। ਹੁਣ ਚੱਲ ਵਧੀਆ ਮੌਸਮ ਜਿਹਾ ਬਦਲਿਆ ਹੋਇਆ ਗਾ ਝੜ ਕਰਕੇ, ਹੁਣ ਤਾਂ ਇੰਨਾ ਏਸੀ ਵੀ ਨਹੀਂ ਲੱਗਦਾ ਹੈਗਾ, ਮੌਸਮ ਠੀਕ ਹੈਗਾ। ਤੇ ਬਸ ਅੱਜ ਨਹੀਂ ਟਲਦਾ ਰੱਬ, ਨਹੀਂ ਟਲਦਾ ਅੱਜ। ਤੇ ਕਾਹੂ ਕੱਫ ਜਿਹਾ ਕਰ ਰੱਖਿਆ, ਗੁੰਮ ਗਵਾਟ ਜਿਹਾ, ਤੇ ਆਪਦੇ ਤਾਂ ਰੰਗ ਦਿਖਾਊਗਾ ਹੀ ਵਾਹਿਗੁਰੂ। ਚਲੋ ਇਹਦੀ ਮਰਜ਼ੀ ਆ ਹਨਾ, ਤੇ ਆਪਣੇ ਕਹੇ ਤੋਂ ਨਾ ਪਵੇ ਨਾ ਹਟੇ, ਇਸ ਨੇ ਕਰਨਾ ਜਿਹੜਾ ਕੁਛ ਕਰਨਾ, ਇਹਦੇ ਹੀ ਰੰਗ ਨੇ ਦਾਤੇ ਦੇ। ਤੇ ਵਾਹਿਗੁਰੂ ਬਖਸ਼ ਕੇ ਰੱਖੇ ਸਾਰਿਆਂ ਨੂੰ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਸਾਰੇ ਦੇ ਘਰਾਂ ਦੇ ਵਿੱਚ ਵਾਧਾ ਹੋਵੇ। ਆਪਾਂ ਵਾਧੇ ਨੂੰ ਹੀ ਫਿਰਦੇ ਆ ਹਨਾ, ਉਹੀ ਗੱਲ ਕਹਿੰਦੇ ਹੁੰਦੇ ਨੇ, ਕੋਈ ਸਿਆਣਾ ਹੋ ਕੇ ਕਮਾਉਂਦਾ ਨਹੀਂ ਤੇ ਬੌਲਾ ਹੋ ਕੇ ਗਮਾਉਂਦਾ ਨਹੀਂ, ਤੇ ਸਾਰਾ ਕੋਈ ਵਾਧੇ ਨੂੰ ਹੀ ਫਿਰਦਾ ਗਾ। ਵਾਹਿਗੁਰੂ ਸਭ ਦੇ ਘਰਾਂ ਦੇ ਵਿੱਚ ਬਰਕਤ ਬਖਸ਼ੇ, ਤੰਦਰੁਸਤੀ ਬਖਸ਼ੇ ਹਨਾ। ਵੱਡੀ ਗੱਲ ਤੰਦਰੁਸਤੀ ਦੀ ਆ, ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਸਾਰਿਆਂ ਦਾ ਆਪਣਾ ਪਿਆਰ ਇਸ ਤਰ੍ਹਾਂ ਹੀ ਬਣਿਆ ਰਹੇ, ਵਾਹਿਗੁਰੂ ਤੰਦਰੁਸਤੀ ਰੱਖੇ ਕਮਾਉਣ ਵਾਲਿਆਂ ਨੂੰ, ਖਾਣ ਵਾਲਿਆਂ ਨੂੰ ਹਨਾ, ਬੱਚਿਆਂ ਨੂੰ ਤੰਦਰੁਸਤੀ ਰੱਖੇ। ਬਸ ਇੰਨਾ ਕਹਿੰਦੀ ਹੋਈ ਆਪਾਂ ਹੁਣ ਕੰਮ ਧੰਦੇ ਕਰਦੇ ਹਾਂ, ਆਪਾਂ ਆਗਿਆ ਲੈਂਦੇ ਆਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਸੋਹਣੇ ਜੇ ਬਲੌਗ ਨਾਲ, ਚਾਈਂ ਚਾਈਂ ਹੱਸਦੇ ਹੱਸਦੇ। ਅੱਜ ਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।